ਪਿੰਡ ਹੈ ਜੀ ਸਾਡਾ, ਢੀਂਗੀ ਪਿੰਡ ਹੈ ਜੀ।
ਠੀਕ ਹੈ ਬਾਈ।
ਇਹ ਅਸੀਂ ਪਹਿਲੀ ਵਾਰ ਅਸੀਂ YouTube ਤੇ ਦੇਖੀ, ਸਾਨੂੰ ਵਧੀਆ ਲੱਗੀ ਜੀ ਇਹ ਗੱਡੀ ਜੀ।
ਠੀਕ ਹੈ ਬਾਈ।
ਤੇ ਅਸੀਂ ਆਪਣੇ ਘਰੇਲੂ ਕੰਮਕਾਰ ਵਾਸਤੇ, ਖੇਤੀਬਾੜੀ ਵਾਸਤੇ ਲੈ ਕੇ ਚੱਲੇ ਹਾਂ ਜੀ।
ਤੁਸੀਂ ਜਾਣਦੇ ਹੋ ਆਪਾਂ ਤੁਹਾਡੇ ਕੰਮ ਦੀਆਂ, ਕਿਸਾਨ ਭਰਾਵਾਂ ਦੇ ਕੰਮ ਦੀਆਂ ਨਵੀਆਂ-ਨਵੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ, ਹਨਾ। ਅੱਜ ਵੀ ਆਪਾਂ ਤੁਹਾਡੇ ਫਾਇਦੇ ਦੀ ਵੀਡੀਓ ਲੈ ਕੇ ਆਏ ਆ। ਫਾਇਦਾ ਕੀ ਆ? ਬਹੁਤ ਹੀ ਘੱਟ ਰੇਟ ਦੇ ਵਿੱਚ ਇਹੋ ਜਿਹੀ ਗੱਡੀ ਮਤਲਬ ਤੁਹਾਨੂੰ ਤਿਆਰ ਕੀਤੀ ਹੋਈ ਮਿਲ ਸਕਦੀ ਹੈ। ਵੀਡੀਓ ਨਾਲ ਜੁੜੇ ਰਹੋ। ਇਹ ਜਿਹੜੀ ਮਸ਼ੀਨਰੀ ਹੈ, ਇਹ ਜਿਹੜੀ ਗੱਡੀ ਹੈ, ਤੁਹਾਨੂੰ ਢੋਆ ਢੁਆਈ ਲਈ, ਹਨਾ, ਹਰੇ ਚਾਰੇ ਵਾਸਤੇ, ਰੇਹ ਵਗੈਰਾ ਲੈ ਕੇ ਆਉਣਾ ਜਾਂ ਕੋਈ ਕਿਸੇ ਨੇ ਕੰਮ ਹੈ, ਕੋਈ ਬਰੇਤੀ ਬਜਰੀ ਹੋਰ ਸਿਸਟਮ ਆ, ਹਨਾ, ਉਹਦੇ ਲਈ ਇਹ ਮਲਟੀਪਰਪਜ਼ ਜਿਹੜੀ ਬਣਾਤੀ ਚੀਜ਼, ਇੰਜਣ, ਟਰਾਲੀ ਸਾਰਾ ਕੁਝ ਵਿੱਚ ਹੈਗਾ। ਇਹਦੇ ਬਾਰੇ ਸਾਰੀ ਤੁਹਾਨੂੰ ਜਾਣਕਾਰੀ ਦੇਵਾਂ। ਹਾਂਜੀ ਸ਼ੇਰ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ ਬਾਈ, ਕੀ ਹਾਲ ਨੇ ਜੀ?
ਵਧੀਆ ਜੀ, ਵਧੀਆ, ਠੀਕ ਠਾਕ ਹੈ ਜੀ।
ਹਾਂਜੀ, ਵਧੀਆ ਜੀ। ਤੇ ਸਭ ਤੋਂ ਪਹਿਲਾਂ ਆਪਾਂ ਇਹਦੀ ਮਜ਼ਬੂਤੀ ਬਾਰੇ ਗੱਲ ਕਰੀਏ ਬਾਈ, ਕਿੰਨੀ ਕੁ ਮਜ਼ਬੂਤ ਆ ਚੀਜ਼, ਲੰਬਾਈ ਚੌੜਾਈ, ਇੰਜਣ ਉਂਜਣ ਸਾਰਾ ਦੱਸ ਦਿਓ।
ਵੀਰੇ, ਇਹ ਤੇ ਲੱਗੀ ਹੈ ਜਿਪਸੀ ਦੀ ਚਾਸੀ ਲੱਗੀ ਹੈ ਮਿਲਟਰੀ ਵਾਲੀ ਇਹ ਤੇ।
ਠੀਕ ਹੈ ਜੀ।
ਠੀਕ ਹੈ ਜੀ। 14 HP ਦਾ ਇਹ 'ਚ ਇੰਜਣ ਆ ਸਾਡਾ ਪਾਵਰ ਮਾਸਟਰ ਦਾ ਸੁੱਕਾ, ਬਿਨਾਂ ਪਾਣੀ ਵਾਲਾ ਏਅਰ ਕੂਲਡ ਇੰਜਣ ਹੈ।
ਠੀਕ ਹੈ ਜੀ।
ਤੇ ਇਹਦੀ 15 ਕੁਇੰਟਲ ਦੀ ਕਪੈਸਿਟੀ ਹੈ ਵੀਰੇ ਚੱਕਣ ਦੀ।
ਠੀਕ ਹੈ ਜੀ।
15 ਕੁਇੰਟਲ ਤੱਕ ਵਜਨ ਚੱਕਦਾ।
15 ਕੁਇੰਟਲ ਵਜਨ ਜੀ।
ਹਾਂਜੀ।
ਠੀਕ ਹੈ। ਇੰਜਣ ਵਗੈਰਾ ਸਾਰਾ ਨਵਾਂ ਵਧੀਆ ਲੱਗਿਆ ਹੋਇਆ ਜੀ।
ਨਵਾਂ ਹੈ।
ਤੇ ਆਹ ਦੇਖੋ ਸ਼ੀਸ਼ੇ ਵਗੈਰਾ ਦੇਖੋ ਦੋਸਤੋ ਤੁਸੀਂ, ਆਹ ਹੈਂਡਲ ਵਗੈਰਾ, ਛਤਰੀ। ਸਭ ਤੋਂ ਪਹਿਲੀ ਮਤਲਬ ਇਹ ਵੱਡੀ ਗੱਲ ਇਹ ਆ ਵੀ ਇਸ ਚੀਜ਼ ਨੂੰ ਪਹਿਲਾਂ ਲੋਕ ਪਿੰਡਾਂ 'ਚ ਘੜੂਕਾ, ਫਿੱਟਰ ਰੇੜਾ ਵਗੈਰਾ ਕਹਿੰਦੇ ਸੀ, ਪਰ ਬਾਈ ਨੇ ਇਹਨੂੰ ਗੱਡੀ 'ਚ ਬਦਲਤਾ। ਕਲਰ ਦੇਖੋ ਤੁਸੀਂ, ਜੌਨ ਡੀਅਰ ਵਗੈਰਾ ਲਿਖਿਆ ਹੋਇਆ, ਅੱਗੋਂ ਦੇਖੋ ਲੁੱਕ, ਇੰਡੀਕੇਟਰ ਸਾਰਾ ਕੁਝ ਹੈ ਨਾ। ਤੇ ਪੂਰੀ ਮਜ਼ਬੂਤ, ਸੋਹਣੀ ਤੇ ਕਾਮਯਾਬ ਚੀਜ਼ ਬਣਾਤੀ। ਤੁਹਾਡੇ ਘਰੇ ਜਦੋਂ ਇਹ ਚੀਜ਼ ਖੜੀ ਹੋਈ ਨਾ, ਸੋਹਣੀ ਵੀ ਲੱਗੂਗੀ, ਜਚੂਗੀ ਵੀ, ਮਤਲਬ ਉਹ ਨਹੀਂ ਹੈਗਾ ਫਿੱਟਰ ਰੇੜੇ ਵਾਲਾ ਕੰਮ ਨਹੀਂ ਹੈਗਾ। ਤੇ ਰੇਟ ਵਗੈਰਾ ਬਹੁਤ ਜਾਇਜ਼ ਨੇ। ਆਹ ਤੁਸੀਂ ਦੇਖ ਸਕਦੇ ਹੋਗੇ, ਆਹ ਸੀਟਾਂ ਵਗੈਰਾ ਲੱਗੀਆਂ ਬਾਈ, ਇਸ ਤਰ੍ਹਾਂ ਸੀਟ ਦੇ ਵਿੱਚ ਟੂਲ, ਗੇਅਰ ਸਿਸਟਮ, ਹੋਰ ਸਾਰਾ।
ਸੀਟਾਂ ਵੀ ਲੱਗ ਜਾਂਦੀਆਂ ਨੇ ਵੀਰੇ, ਜੇ ਸੀਟਾਂ ਲਵਾਉਣੀਆਂ ਹੋਣ ਤਾਂ ਸੀਟਾਂ ਵੀ ਲੱਗ ਜਾਂਦੀਆਂ ਨੇ। ਸੀਟਾਂ ਨਾਲ ਥਾਂ ਥੋੜਾ ਜਿਹਾ ਪਿੱਛੇ ਘੱਟ ਰਹਿ ਜਾਂਦਾ, ਇਹਦੇ ਨਾਲ ਟੂਲ ਨਾਲ ਖੁੱਲ ਜਾਂਦਾ ਥਾਂ।
ਠੀਕ ਹੈ ਜੀ ਬਾਈ, ਠੀਕ ਹੈ ਜੀ।
ਉਹ ਅਗਲੇ ਦੀ ਪਸੰਦ ਹੁੰਦੀ ਹੈ ਵੀ ਸੀਟਾਂ ਲਵਾਉਣੀਆਂ ਜਾਂ ਟੂਲ ਲਵਾਉਣਾ।
ਤੇ ਇੱਕ ਬਾਈ ਇਹਦੇ ਜਿਵੇਂ ਆਹ ਦੇਖੋ, ਆਹ ਦੇਖੋ ਚੜ੍ਹਨ ਨੂੰ ਯਾਰ, ਤੇ ਇਹਦੇ ਜਿਵੇਂ ਹੈਗੇ ਆ ਬ੍ਰੇਕ ਵਗੈਰਾ ਬਾਈ, ਕਾਮਯਾਬ ਨੇ ਪੂਰੇ?
ਡਿਸਕ ਬ੍ਰੇਕ ਨੇ ਜੀ ਇਹ ਤਾਂ।
ਠੀਕ ਹੈ ਬਾਈ।
ਬ੍ਰੇਕ ਨੇ, ਪਿੱਛੇ ਡਰਮ ਬ੍ਰੇਕ ਨੇ।
ਠੀਕ ਹੈ ਜੀ।
ਇਹ ਤਾਂ ਜਿਪਸੀ
ਡਿਸਕ ਬ੍ਰੇਕ, ਮਤਲਬ ਜਿੱਥੇ ਲਾ ਤੇ ਨਾਲ ਦੀ ਨਾਲ।
ਹਾਂ, ਐ ਨਹੀਂ ਹੈਗਾ ਵੀ ਪੰਪ 'ਚ ਮਾਰਨੇ ਪੈਣਗੇ।
ਠੀਕ ਹੈ ਜੀ, ਠੀਕ ਹੈ ਬਾਈ। ਤੇ ਆਹ ਦੇਖੋ ਦੋਸਤੋ ਤੁਸੀਂ ਸਾਰੇ, ਬਾਈ ਮਾਰ ਦੇ ਕੈਮਰਾ ਯਾਰ, ਅੱਗੋਂ ਪਿੱਛੋਂ ਸਾਰਾ ਸਿਸਟਮ ਦੇਖ ਸਕਦੇ ਹੋ, ਬਹੁਤ ਵਧੀਆ ਤੇ ਮਜ਼ਬੂਤੀ ਨਾਲ ਬਣਿਆ ਹੋਇਆ। ਤੇ ਆਹ ਸਿਸਟਮ ਬਾਈ, ਡਾਲਾ ਖੋਲ੍ਹ ਕੇ ਦਿਖਾ ਦਿਓ।
ਤੇ ਪਿੱਛੇ ਡਾਲਾ ਹੈ।
ਅੱਛਾ ਬਾਈ।
ਚਰੀ ਚੁਰੀ ਵਗੈਰਾ ਲੰਬੀ ਹੁੰਦੀ ਹੈ ਕਈ ਵਾਰੀ, ਜਿਵੇਂ ਕੱਖਾਂ।
ਠੀਕ ਹੈ ਜੀ ਬਾਈ।
ਲੋਟ ਸੈੱਟ ਆ ਜਾਂਦੀ ਹੈ। ਤੇ ਪਿੱਛੇ ਹੁੱਕ ਲੱਗੀ ਹੋਈ ਹੈ, ਕੋਈ ਛੋਟੀ ਮੋਟੀ ਚੀਜ਼ ਪਾ ਕੇ ਲੈ ਕੇ ਆਉਣੀ ਆਪਾਂ, ਜਨਰੇਟਰ ਪਾ ਕੇ ਲੈ ਕੇ ਆਉਣਾ, ਘੜੂਕਾ ਪਾ ਕੇ ਲੈ ਕੇ ਆਉਣਾ, ਜਿਵੇਂ ਮਰਜ਼ੀ ਆਪਾਂ ਪਾ ਕੇ ਲੈ।
ਠੀਕ ਹੈ ਬਾਈ। ਤੇ ਬਾਈ ਸ਼ੇਰ ਸਿੰਘ, ਇਹਦੀ ਕੀਮਤ ਬਾਈ?
ਕੀਮਤ ਤਿਆਰ। ਵੀਰੇ ਇਹ 1,60,000 ਤੋਂ ਸਾਡੇ ਲਵੇ ਸਟਾਰਟਿੰਗ ਹੈ ਇਹਦੀ ਜੀ।
ਸਟਾਰਟਿੰਗ ਹੈ 1,60,000 ਤੋਂ। ਬਾਕੀ ਜਿਵੇਂ ਤੁਸੀਂ ਬਣਾਉਣਾ ਦੋਸਤੋ, ਲਿਫਟ ਵਾਲਾ ਵੀ ਬਣ ਜੂ ਬਾਈ?
ਲਿਫਟ ਵਾਲਾ ਵੀ ਬਣਦਾ ਵੀਰੇ, 4x4 ਵੀ ਬਣਦਾ ਹੈ, ਜਿਹੋ ਜਿਹੀ ਅਗਲੇ ਦੀ ਡਿਮਾਂਡ ਹੁੰਦੀ ਹੈ।
ਠੀਕ ਹੈ ਬਾਈ।
ਉਹੀ ਹਿਸਾਬ ਨਾਲ ਗੱਡੀ ਤਿਆਰ ਹੋ ਜਾਂਦੀ ਹੈ।
ਠੀਕ ਹੈ ਬਾਈ। ਤੇ ਇਹ ਗੱਡੀ ਦੀ ਵੀ ਡਿਲੀਵਰੀ ਦੇਣੀ ਸੀ, ਆ ਬਾਈ ਸਾਡੇ ਕੋਲੇ ਖੜੇ ਨੇ। ਤੇ ਇਹਦੀ ਮਤਲਬ ਬਹੁਤ ਦੂਰੋਂ ਦੂਰੋਂ ਇਹ ਬਾਈ, ਤੁਹਾਡਾ ਜਾਂਦਾ ਵੀ ਬਹੁਤ ਦੂਰ ਤੱਕ ਆ ਨਾ?
ਦੂਰ ਤੱਕ ਵੀਰੇ, ਅਸੀਂ ਨੇ ਐਮਪੀ, ਬਿਹਾਰ ਸਾਡਾ, ਰਾਜਸਥਾਨ ਇੱਥੇ ਜ਼ਿਆਦਾ ਜਾਂਦੀ ਹੈ।
ਠੀਕ ਹੈ ਜੀ।
ਕਰਨਾਟਕਾ ਤੱਕ ਅਸੀਂ ਗੱਡੀਆਂ ਪਹੁੰਚਾਤੀਆਂ ਆਪਦੀਆਂ ਜੀ।
ਠੀਕ ਹੈ ਬਾਈ।
ਡਿਮਾਂਡ ਸਾਨੂੰ ਬਹੁਤ ਦੂਰੋਂ ਦੂਰੋਂ ਆਉਂਦੀ ਹੈ, ਉੱਥੇ ਤੱਕ ਅਸੀਂ ਨਾ ਡਿਲੀਵਰ ਨਹੀਂ ਕਰ ਸਕਦੇ।
ਠੀਕ ਹੈ ਬਾਈ।
ਠੀਕ ਹੈ।
ਤੇ ਮੈਨੂੰ ਲੱਗਦਾ ਆਪਾਂ ਐਡਰੈਸ ਨਹੀਂ ਬੋਲਿਆ, ਇੱਕ ਐਡਰੈਸ ਵੀ ਬੋਲੋ।
ਐਡਰੈਸ ਬੋਲ ਦਿਓ ਜੀ, ਸਾਡਾ ਆਪਣਾ ਸ਼ੇਰੋਂ ਪਿੰਡ ਹੈ ਵੀਰੇ ਸਾਡਾ।
ਹਾਂਜੀ, ਹਾਂਜੀ, ਹਾਂਜੀ।
ਸੰਗਰੂਰ ਜ਼ਿਲ੍ਹਾ ਜੀ। ਨੰਬਰ ਨੋਟ ਕਰ ਲਓ, 94646 29512 ਜੀ।
ਨੰਬਰ ਦੁਬਾਰੇ ਬੋਲ ਦਿਓ ਜੀ।
94646 ਜੀ, 29512 ਬਾਈ।
ਦੋਸਤੋ, ਆਹ ਜਿਹੜੀ ਚੀਜ਼ ਹੈ, ਇਹ ਲੱਗੀ ਆ ਸ਼ੋਅ ਵਾਸਤੇ।
ਸ਼ੋਅ ਵਾਸਤੇ ਜੀ।
ਇਹ ਸ਼ੋਅ ਵਾਸਤੇ ਆ। ਧੂੰਆਂ ਇੱਥੋਂ ਦੀ ਨਹੀਂ ਆਉਣਾ ਹੈਗਾ, ਧੂੰਆਂ ਆਉਣਾ ਇੱਥੋਂ ਦੀ, ਥੱਲੇ ਦੀ। ਧੂੰਆਂ ਇੱਥੋਂ ਸਾਈਡ ਤੋਂ ਆਉਣਾਗਾ। ਇਹਦੇ 'ਚ ਲੱਗਿਆ, ਮਤਲਬ ਫੀਟਰ ਲੱਗਿਆ ਬਾਈ, ਤੇ ਇਹ ਤੋਂ ਬਿਨਾਂ ਜਿਵੇਂ ਹੋਰ ਕਿਹੜੇ ਕਿਹੜੇ ਇੰਜਣ ਲੱਗ ਜਾਂਦੇ ਆ?
ਉਹ 'ਚ ਫਿਰ ਉਦੋਂ ਬਾਅਦ ਆ ਜਾਂਦਾ ਵੀਰੇ, ਜਿਵੇਂ ਦੋ ਸਿਲੰਡਰ ਆ ਗਿਆ ਮਹਿੰਦਰਾ ਦਾ।
ਮਹਿੰਦਰਾ ਦਾ, ਟਰੈਕਟਰ ਦਾ।
ਹਾਂਜੀ, ਉਹ ਟਰੈਕਟਰ ਵਾਲਾ ਅਸੀਂ ਮਹਿੰਦਰਾ ਦੀ ਯੂਜ਼ ਕਰਦੇ ਹਾਂ ਜ਼ਿਆਦੇ।
ਠੀਕ ਹੈ।
ਉਹ 'ਚ ਫਿਰ ਤਿੰਨ ਸਿਲੰਡਰ ਚਾਹੇ ਚਾਰ ਰਖਵਾ ਲਓ।
ਠੀਕ ਹੈ।
ਬਲੈਰੋ ਵਾਲਾ ਇੰਜਨ ਰਖਵਾਉਣਾ ਕਿਸੇ ਨੇ, ਉਹ ਬਲੈਰੋ ਵਾਲਾ ਵੀ ਦੇ ਦਿੰਦੇ।
ਠੀਕ ਹੈ ਜੀ। ਉਸ ਹਿਸਾਬ ਨਾਲ
ਧਰਨੇ ਵਾਸਤੇ ਅਸੀਂ ਨੇ ਬਹੁਤ ਯੂਨੀਅਨ ਦਿੱਤੇ ਨੇ, ਕਿਸਾਨ ਯੂਨੀਅਨ ਵਾਸਤੇ। ਉਹ ਅਸੀਂ ਬਲੈਰੋ ਵਾਲੇ ਇੰਜਣ ਤੇ ਬਣਾਉਣੇ ਆ ਕੰਪਲੀਟ। ਅਸੀਂ ਨੇ 12-13 ਫੁੱਟ ਤੱਕ ਲੰਬਾਈ ਤੱਕ ਅਸੀਂ ਨੇ ਰੇਹੜਾ ਦਿੱਤਾ ਉਹ।
ਠੀਕ ਹੈ ਜੀ।
ਠੀਕ ਹੈ ਜੀ। ਧਰਨੇ ਵਾਸਤੇ ਸਾਡੇ ਬਹੁਤ ਹਾਂਜੀ।
ਠੀਕ ਹੈ ਜੀ, ਧਰਨੇ ਵਾਸਤੇ ਵੀ ਹੈ। ਮਲਟੀਪਰਪਜ਼ ਆ ਦੋਸਤੋ, ਧਰਨਾ, ਹੋਰ ਕਿਸੇ ਨੇ ਢੋਆ ਢਵਾਈ, ਕਿਸੇ ਨੇ ਫੈਕਟਰੀ ਦੇ ਵਿੱਚ,
ਰੇਤਾ ਬਜਰੀ ਵਾਸਤੇ ਜਾਂਦਾ ਸਾਡਾ, ਲਿਫਟ ਵਾਲਾ ਜਾਂਦਾ ਜ਼ਿਆਦਾ।
ਰੇਤਾ ਬਜਰੀ ਲਿਫਟ ਵਾਲਾ ਬਣਾ ਸਕਦੇ ਹੋਗੇ। ਤੇ ਇਹ ਬਾਈ ਕਿੱਥੋਂ ਆਏ ਹੋਏ ਸੀ ਬਾਈ? ਆ ਜਾਓ ਬਾਈ, ਤੁਸੀਂ ਵਿੱਚ ਆ ਜਾਓ।
ਅਸੀਂ ਨਾਭੇ ਕੋਲੋਂ ਆਏ ਜੀ, ਪਿੰਡ ਸਾਡਾ ਢੀਂਗੀ ਆ ਜੀ ਸਰ।
ਨਾਭੇ ਤੋਂ ਬਾਈ?
ਹਾਂਜੀ, ਹਾਂ,
ਬਾਈ ਨਾਭੇ ਤੋਂ ਇਹ ਸ਼ੇਰੋਂ ਪਿੰਡ ਚ ਆਇਆ ਚੱਲ ਕੇ ਇਹ ਗੱਡੀ ਲੈਣ ਲਈ, ਇਹਨਾਂ ਨੂੰ ਡਿਲੀਵਰੀ ਦੇਣੀ ਸੀ ਇਹ।
ਨਾਭੇ ਦੇ ਪਿੰਡ ਹੈ ਜੀ ਸਾਡਾ, ਢੀਂਗੀ ਪਿੰਡ ਹੈ ਜੀ।
ਠੀਕ ਹੈ ਬਾਈ।
ਇਹ ਅਸੀਂ ਪਹਿਲੀ ਵਾਰ ਅਸੀਂ YouTube ਤੇ ਦੇਖੀ, ਸਾਨੂੰ ਵਧੀਆ ਲੱਗੀ ਜੀ ਇਹ ਗੱਡੀ ਜੀ।
ਠੀਕ ਹੈ ਬਾਈ।
ਤੇ ਅਸੀਂ ਆਪਣੇ ਘਰੇਲੂ ਕੰਮਕਾਰ ਵਾਸਤੇ, ਖੇਤੀਬਾੜੀ ਵਾਸਤੇ ਲੈ ਕੇ ਚੱਲੇ ਹਾਂ ਜੀ।
ਠੀਕ ਹੈ ਬਾਈ, ਕਿਵੇਂ ਲੱਗੀ ਸਾਰੀ ਹੁਣ ਜਿਵੇਂ ਤਿਆਰ ਹੋਈ ਗੱਡੀ ਆ ਹਨਾ?
ਸਾਨੂੰ ਇਹ ਜੀ ਗੱਡੀ ਬਹੁਤ ਸੋਹਣੀ ਲੱਗੀ ਜੀ।
ਠੀਕ ਹੈ।
ਹਾਂ ਜੀ, ਬਹੁਤ ਵਧੀਆ।
ਕਿੰਨਾ ਟਾਈਮ ਪਹਿਲਾਂ ਬੁਕਿੰਗ ਕਰਾਈ ਸੀ?
ਇਹ ਸਾਨੂੰ 1 ਮਹੀਨਾ ਪਹਿਲਾਂ ਬੁਕਿੰਗ ਕਰਾਈ ਹੈ ਜੀ ਵੀਰ ਜੀ ਤੋਂ ਜੀ।
ਬਾਈ ਨੂੰ ਜਿਵੇਂ ਇਹਨਾਂ ਨੇ, ਬਾਈ ਨੇ ਫੋਨ ਤੇ ਬੁਕਿੰਗ ਹੋਈ ਤੀ ਸਾਡੀ ਉਦੋਂ ਬਾਅਦ, ਠੀਕ ਹੈ ਜੀ। ਐ ਨਹੀਂ ਹੈਗਾ ਵੀ ਜੇ ਫੋਨ ਤੇ ਬੁੱਕ ਕਰ ਲਿਆ ਵੀ ਕੁਛ ਫਰਾਡ ਵਾਲਾ ਕੰਮ ਹੋਊਗਾ ਸਾਡਾ, ਇਹੋ ਜਿਹਾ ਕੰਮ ਨਹੀਂ ਹੈਗਾ। ਜਿਹੋ ਜਿਹਾ ਕੰਮ ਇੱਕ ਨੰਬਰ ਵਾਲਾ ਕੰਮ ਕਰ
ਜਿਵੇਂ ਵੀ ਇਹ ਹਰ ਗੱਲ ਕਰਦੇ ਨੇ ਜੀ, ਉਸੇ ਤਰ੍ਹਾਂ ਦਾ ਪੂਰੇ ਦਾ ਪੂਰਾ ਸਾਰਾ ਕੰਮ ਸਾਨੂੰ ਕਰਕੇ ਦਿੱਤਾ ਇਹਨਾਂ ਨੇ।
ਤੇ ਖਰੇ ਉਤਰੇ।
ਪੂਰੀ ਗੱਲ ਤੇ ਖਰੇ ਉਤਰੇ ਨੇ, ਕੋਈ ਕਿਸੇ ਵੱਲੋਂ ਗੱਡੀ 'ਚ ਕੋਈ ਘਾਟ ਨਹੀਂ ਹੈਗੀ ਜੀ। ਪੂਰੀ ਵਧੀਆ ਇੱਕ ਨੰਬਰ ਦੀ ਗੱਡੀ ਤਿਆਰ ਕਰਕੇ ਦਿੱਤੀ ਇਹਨਾਂ ਨੇ ਜੀ।
ਤੁਸੀਂ ਖੇਤ 'ਚ ਕਿੱਥੇ ਵਰਤਣਾ ਜੀ?
ਆਪਣੇ ਘਰੇਲੂ ਕੰਮ ਵਾਸਤੇ ਖੇਤ 'ਚ ਜੀ।
ਘਰੇਲੂ ਆਮ ਹਾਂਜੀ। ਢੋਆ ਢੁਆਈ ਲਈ। ਠੀਕ ਹੈ ਜੀ ਦੋਸਤੋ, ਇਹ ਬਹੁਤ ਹੀ ਜਿਵੇਂ ਕਹਿ ਸਕਦੇ ਹਾਂ ਕਿ ਕੰਮ ਆਉਣ ਵਾਲੀ ਚੀਜ਼ ਹੈ ਕਿਸਾਨੀ ਦੇ ਤੇ ਇੰਡਸਟਰੀ 'ਚ ਵੀ, ਜਿਵੇਂ ਕੋਈ ਕਿਸੇ ਦਾ ਕੋਈ ਬਿਜ਼ਨਸ ਵਗੈਰਾ, ਫੈਕਟਰੀ ਆ ਉੱਥੇ ਵੀ। ਤੇ ਬਾਕੀ ਤੁਸੀਂ ਆਪਦੇ ਹਿਸਾਬ ਨਾਲ ਜਿਵੇਂ ਵੀਡੀਓ ਦੇਖੋਗੇ, ਕਿਸੇ ਨੂੰ ਕਿਸ ਕਿਸ ਟਾਈਪ ਦੀ ਲੋੜ ਹੁੰਦੀ ਆ, ਉਸ ਹਿਸਾਬ ਨਾਲ ਇਹਨੂੰ ਵਰਤ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ, ਤੇ ਜੇ ਕਿਸੇ ਨੂੰ ਇਹ ਚੀਜ਼ ਚਾਹੀਦੀ ਹੋਈ, ਅਸੀਂ ਨਾਲ ਨੰਬਰ ਦਿੱਤਾ ਹੋਇਆ, ਨੰਬਰ ਤੇ ਸੰਪਰਕ ਕਰਿਓ। ਧੰਨਵਾਦ ਜੀ।